ਬਾਈ ਕਰਨੈਲ।
ਹਾਂ ਬਾਈ, ਹੋਰ ਕੀ ਹਾਲ ਹੈ?
ਹਾਲ ਤਾਂ ਠੀਕ ਹੈ।
ਹਾਂ।
ਉਹਨੂੰ ਮੁੰਡੇ ਨੂੰ ਬੁਲਾਈ ਤੇਰੇ ਨੂੰ।
ਕੀ ਗੱਲ ਯਾਰ, ਇਆਂ ਦਾ ਕੀ ਹੋ ਗਿਆ?
ਗੱਲ ਤਾਂ ਤੈਨੂੰ ਮੈਂ ਬੁਲਾ ਤਾਂ ਸਹੀ ਉਹਨੂੰ।
ਓ ਸਿਕੰਦਰਾ ਓਏ, ਉਰੇ ਆ। ਇਆਂ ਦੀ ਕੀ ਗੱਲ ਹੈ, ਖੈਰ ਹੈ?
ਖੈਰ ਤਾਂ ਕਾਹਦੀ ਹੈ।
ਹੂੰ।
ਮੈਂ ਤਾਂ ਵੀ ਆ ਚਲੋ ਆਪਾਂ ਪਿੰਡ ਦੇ ਆ, ਜਾਣ ਪਛਾਣ ਆਪਣੀ, ਮੈਂ ਤਾਂ ਕਹਿਣ ਆ ਗਿਆ, ਨਹੀਂ ਇਹੋ ਜੀ ਗੱਲ ਨਹੀਂ ਹੈਗੀ ਜਿਹੜੀ ਇਹ ਗੱਲ ਕਰਦਾ।
ਹੂੰ। ਅੱਛਾ।
ਇਹਨੂੰ ਪੁੱਛੋ, ਸਾਡੀ ਕੁੜੀ ਨੂੰ ਇਹ ਰੋਜ਼ ਦੂਜੇ ਤੀਜੇ ਦਿਨ ਰਾਹਾਂ 'ਚ ਘੇਰਦਾ, ਉਹਨੂੰ ਛੇੜਦਾ। ਉਹਨੇ ਉਹਨੇ ਦੱਸਿਆ।
ਉਹ ਕਿਹੜੀ ਕੁੜੀ?
ਨਾ ਯਾਰ, ਹੈ ਸਿਕੰਦਰਾ, ਕੋਈ ਗੱਲ ਤਾਂ ਨਹੀਂ?
ਨਾ ਬਾਪੂ, ਇਹ ਜਿਹੀ ਕੋਈ ਗੱਲ ਨਹੀਂ।
ਕਮਾਲ ਹੈ।
ਯਾਰ ਨਾ, ਇਆਂ ਦਾ ਮੁੰਡਾ ਤਾਂ ਨਹੀਂ ਹੈਗਾ ਸਾਡਾ ਯਾਰ, ਜਿਵੇਂ ਤੂੰ ਕਹਿ ਰਿਹਾ।
ਉਹ ਇਹ ਤਾਂ ਊਈਂ ਝੂਠ ਬੋਲਦਾ।
ਅੱਗੇ ਨਹੀਂ ਕਦੇ ਸੁਣੀ ਬਾਈ ਯਾਰ।
ਹੋਰ ਮੈਂ ਝੂਠ ਬੋਲਦਾ ਯਾਰ?
ਉਹ ਤੂੰ ਝੂਠ ਨਹੀਂ ਬੋਲਦਾ, ਪਰ ਇਹ ਤਾਂ ਗਿੱਲੇ ਗੋਹੇ ਤੇ ਪੈਰ ਦੀ ਧਰਦਾ ਜਿਹੜੀ ਗੱਲ ਤੂੰ ਕਰ ਰਿਹਾ ਹੈ। ਮੈਨੂੰ ਪਤਾ ਹੈ, ਮਾਣ ਹੈ ਮੈਨੂੰ ਮੇਰੇ ਮੁੰਡੇ ਤੇ।
ਨਾ ਮੈਨੂੰ ਕੋਈ ਚਾਅ ਹੈ ਯਾਰ ਉਰੇ ਆਉਣ ਦਾ ਤੁਹਾਡੇ ਘਰੇ? ਮੈਨੂੰ ਸਾਡੀ ਕੁੜੀ ਨੇ ਕਿਹਾ ਫੇਰ ਹੀ ਕਿਹਾ ਨਾ ਮੈਂ।
ਉਹ ਚਾਹੋ ਤਾਂ ਨਹੀਂ। ਬਾਈ, ਅੱਖੀਂ ਦੇਖੇ ਬਿਨਾਂ ਗੱਲ ਤੇ ਯਕੀਨ ਨਹੀਂ ਕਰਨਾ ਚਾਹੀਦਾ। ਮੈਂ ਤੈਨੂੰ ਮੇਰੇ ਮੁੰਡੇ ਦੀ ਜ਼ਿੰਮੇਵਾਰੀ ਦਿੰਦਾ ਜੇ ਕੋਈ ਉਨੀ ਕੀ ਗੱਲ ਹੋਵੇ।
ਯਾਰ ਜਿਵੇਂ ਤੂੰ ਆਪਦੇ ਮੁੰਡੇ ਦੀ ਜ਼ਿੰਮੇਵਾਰੀ ਲੈਣਾ, ਮੈਨੂੰ ਵੀ ਆਪਦੀ ਧੀ ਦਾ ਪਤਾ ਹੋਣਾ, ਚੰਗੇ ਮਾੜੇ ਦਾ ਪਤਾ ਹੀ ਹੁੰਦਾ ਜਵਾਕ ਦਾ।
ਦੇਖੀ, ਕੋਈ ਕੱਚੀ ਗੱਲ ਤਾਂ ਨਹੀਂ ਹੈਗੀ ਮੁੰਡਿਆ, ਤੇ ਦੇਣੀ ਆ ਜੇ ਕੱਲ ਨੂੰ।
ਨਾ ਬਾਪੂ। ਨਾ ਨਾ ਬਾਪੂ, ਇਹ ਜਿਹੀ ਗੱਲ ਨਹੀਂ ਹੈਗੀ, ਇਹ ਤਾਂ ਊਈਂ ਝੂਠ ਬੋਲਦਾ, ਜਾਣ ਕੇ ਲਾਂਭਾ ਲੈ ਕੇ ਆ ਗਿਆ।
ਨਹੀਂ ਯਾਰ, ਐ ਮੈਨੂੰ ਦੱਸ ਦਿੰਦਾ ਜੇ ਕੋਈ ਗੱਲ ਹੁੰਦੀ।
ਕਮਾਲ ਆ ਯਾਰ, ਤੂੰ ਇਹਦੇ ਮਗਰ ਲੱਗੀ ਜਾਂਦਾ, ਮੈਂ ਤੇਰੇ ਤੇ ਹੈਰਾਨ ਆ।
ਓਏ ਮਗਰ ਲੱਗਣ ਵਾਲੀ ਗੱਲ ਨਹੀਂ ਯਾਰ, ਮਗਰ ਜੇ ਕੋਈ ਮੈਨੂੰ ਯਕੀਨ ਹੈ ਫੇਰ ਹੀ ਲੱਗਦਾ।
ਬਾਪੂ, ਮੈਂ ਤਾਂ ਕੱਲ ਘਰੋਂ ਬਾਹਰ ਹੀ ਨਹੀਂ ਗਿਆ ਹੈਗਾ, ਮੈਂ ਤਾਂ ਕੱਲ ਖੇਤ ਸੀਗਾ।
ਹੱਦ ਹੋਈ ਪਈ ਆ ਯਾਰ। ਤੂੰ ਯਾਰ ਇਹਦੇ ਨਾਲ ਰਹਿਣਾ ਯਾਰ ਸਾਰਾ ਦਿਨ।
ਨਾਲ ਦੀ ਰਹਿੰਦਾ ਬਾਈ, ਯਕੀਨ ਵੀ ਹੁੰਦਾ ਯਾਰ, ਕਮਾਲ ਦੀ ਗੱਲ ਹੈ।
ਉਹ ਇੰਨਾ ਨਹੀਂ ਯਕੀਨ ਕਰੀਂਦਾ ਫਿਰ, ਤੈਨੂੰ ਮੈਂ ਦੱਸਾਂ। ਜੇ ਤੈਨੂੰ ਯਕੀਨ ਹੈਗਾ ਨਾ ਯਕੀਨ, ਤਾਂ ਇਹਦੇ ਤੇ ਗੌਰ ਰੱਖੀ ਫਿਰ।
ਯਕੀਨ ਵਾਲੀ ਗੱਲ ਨਹੀਂ, ਯਕੀਨ ਹੈ ਯਾਰ ਮੈਨੂੰ। ਗੌਰ ਤਾਂ ਰੱਖ ਲਾਂਗੇ, ਚੱਲ ਕੋਈ ਗੱਲ ਨਹੀਂ।
ਤੂੰ ਫਿਰ ਮੈਨੂੰ ਬੁਲਾਵੇਂਗਾ ਇੱਕ ਦਿਨ ਵੀ ਹਾਂ ਬਾਈ ਤੂੰ ਸਹੀ ਕਹਿੰਦਾ ਤੇ।
ਕਿਉਂ, ਗਲਤ ਕਿਉਂ ਸੀ?
ਹਾਂ।
ਮੇਰਾ ਮੁੰਡਾ ਬਾਈ ਜਮਾ ਸੋਨੇ ਦਾ ਰੁਪਈਆ ਹੈ, ਮੈਨੂੰ ਮਾਣ ਹੈ, ਠੀਕ ਹੈ ਨਾ?
ਸਹੀ ਹੈ।
ਕੋਈ ਨਾ, ਇਹਨੂੰ ਸਾਂਭ ਕੇ ਰੱਖ ਫਿਰ ਸੋਨੇ ਦੇ ਰੁਪਈਏ ਨੂੰ।
ਹਾਂ, ਸਾਂਭ ਕੇ ਰੱਖ ਲਾਂਗੇ, ਸਾਂਭੀ ਹੋਇਆਗਾ।
ਹਾਂ ਆਹੋ।
ਹਾਂ,
ਮੋਟਰਸਾਈਕਲ ਖੜੇ ਹੋ। ਹਾਂ।
ਉਹ ਯਾਰ ਹੱਦ ਹੋ ਗਈ, ਆਪਦੇ ਜਵਾਕ ਨੂੰ ਨਹੀਂ ਸਾਂਭ ਸਕਦੇ।
ਆਪਦੀ ਗੌਰ ਕਰੋ ਯਾਰ, ਮੇਰਾ ਮੁੰਡੇ ਤੇ ਐਵੇਂ ਤੁਸੀਂ ਚੜ ਕੇ ਆ ਜਾਂਦੇ ਹੋਗੇ।
ਤੂੰ ਜਾ ਕੇ ਉਹੀ ਲਾਂਭਾ ਲੈ ਕੇ ਆ ਗਿਆ।
ਆਹ।
ਕਿਉਂ ਓਏ?
ਉਹੀ ਬਾਪੂ, ਇਹਦਾ ਪਤਾ ਨਹੀਂ ਕੀ ਕੀ ਬੋਲਦਾ ਰਹਿੰਦਾ।
ਮੇਰੀ ਗੱਲ ਸੁਣ ਯਾਰ, ਜੇ ਕੋਈ ਗੱਲਬਾਤ ਹੈ ਮੈਨੂੰ ਦੱਸ ਦੇ, ਐਵੇਂ ਇੱਕ ਬੇਇੱਜ਼ਤੀ ਨਾ ਕਰਾ ਦੀ ਸਾਡੀ।
ਉਹ ਨਹੀਂ ਬਾਪੂ, ਇਹਦਾ ਪਰਸੋਂ ਬਾਬੇ ਕੇ ਘਰੇ ਵੀ ਲਾਂਭਾ ਲੈ ਕੇ ਵਗ ਗਿਆ ਸੀਗਾ।
ਬਾਬੇ ਕੇ ਘਰੇ ਉਹੀ ਅਗਲਾ ਲਾਂਭਾ ਲੈ ਕੇ ਨਹੀਂ ਆਉਂਦਾ ਹੈਗਾ, ਕੋਈ ਗੱਲ ਹੋਊ ਉਨੀ ਕੀ ਮਾੜੀ ਮੋਟੀ ਕਰਦਾ ਹੋਵੇਗਾ ਸ਼ਰਾਰਤ ਤੂੰ।
ਉਹ ਨਹੀਂ ਹੈਗੀ ਬਾਪੂ, ਤੂੰ ਮੇਰੇ ਤੇ ਵਿਸ਼ਵਾਸ ਨਹੀਂ ਕਰਦਾ ਤੈਨੂੰ?
ਵਿਸ਼ਵਾਸ ਕੀ ਵਿਸ਼ਵਾਸ ਹੈ ਯਾਰ, ਮੈਨੂੰ ਤਾਂ ਲੱਗਦੀ ਨਹੀਂ ਕੋਈ ਗੱਲਬਾਤ। ਬੰਦਾ ਸਿਆਣਾ ਬਿਆਣਾ ਬੰਦਾ ਲਾਂਭਾ ਲੈ ਕੇ ਆਇਆ।
ਬੁਲਾ ਲਈ ਬਾਪੂ ਜੀ ਦੀ ਮੂੰਹ ਤੇ ਗੱਲ ਕਰਵਾ ਦੂੰ ਮੈਂ ਤੈਨੂੰ, ਬਾਬੇ ਨੂੰ ਵੀ ਫਸਾ ਦੂੰਗਾ।
ਹਾਂ, ਐਂ ਗੱਲ ਨਹੀਂ, ਬਾਬੇ ਨੂੰ ਕੀ ਪਛਾ ਦੇਗਾ ਵੀ ਬਾਬਾ ਉਹ ਕਰੂਗਾ।
ਉਹ ਇਹ ਤਾਂ ਆਈ ਐ ਝੂਠ ਤਫਾਨ ਮਾਰਦਾ ਫਿਰ ਜਾਂਦਾ ਕੱਲ ਨੂੰ।
ਝੂਠ ਤੂਫਾਨ ਦੀ ਮਾਰਦਾ ਸਿਕੰਦਰਾ, ਕਿਤੇ ਕੱਲ ਨੂੰ ਦਾੜੀ ਨਾ ਪਟਾ ਦੀ ਸਾਡੀ।
ਉਹ ਬਾਪੂ, ਉਹਨਾਂ ਦਾ ਯਕੀਨ ਹੀ ਨਹੀਂ ਹੈਗਾ।
ਯਕੀਨ ਵਾਲੀ ਗੱਲ ਨਹੀਂ, ਯਕੀਨ ਵਾਲੀ ਗੱਲਾਂ ਲਾਂਭੇ ਆਉਂਦੇ ਨੇ ਜਦੋਂ, ਯਕੀਨ ਕੀ ਕਰੀਏ ਯਾਰ।
ਬਾਪੂ, ਮੇਰੀ ਗੱਲ ਸੁਣ, ਕੱਲ ਮੈਂ ਖੇਤ ਸੀ ਨਾ, ਤੈਨੂੰ ਕੰਮ ਨਹੀਂ ਕਰਵਾਇਆ ਹੈਗਾ?
ਕੰਮ ਤਾਂ ਕਰਵਾਇਆ, ਮੈਂ ਤੇਰੀ ਗੱਲ ਮੰਨਦਾ, ਐ ਤਾਂ ਫਿਰ ਮੈਂ ਉਹਨੂੰ ਕਹਿ ਤੇਰੇ ਸਾਹਮਣੇ।
ਫੇਰ ਫਿਰ ਤੂੰ ਗੱਲ ਉਹਦੀ ਯਕੀਨ ਕਰੀ ਜਾਂਦਾ ਗਾ।
ਯਕੀਨ ਨਹੀਂ ਮੈਂ ਕਰਦਾ, ਕੱਲ ਨੂੰ ਕੋਈ ਗੱਲ ਦੇਣੀ ਆ ਜੇ, ਮੈਂ ਇਹ ਚੀਜ਼ਾਂ ਤੋਂ ਡਰਦਾ ਬਾਈ।
ਹਾਂ, ਉਹਨੂੰ ਤਾਂ ਬਸ ਊਈਂ ਵਿਸ਼ਵਾਸ ਕਰਕੇ ਬਹਿ ਜਾਣਾ ਕਿਸੇ ਤੇ।
ਵਿਸ਼ਵਾਸ ਵਾਲੀ ਗੱਲ ਨਹੀਂ ਯਾਰ।
ਚੱਲ ਹੁਣ ਅੰਦਰ ਆ ਜਾ, ਮੇਰੀ ਬੀਬੀ ਬੁਲਾਈ ਜਾਂਦੀ ਹੈ।
ਬੀਬੀ ਤਾਂ ਬੁਲਾਈ ਜਾਂਦੀ ਆ ਕਿ ਤੂੰ ਗੱਲ ਮਾੜਾ ਸਿਆਣਾ ਬਣ, ਮੈਂ ਤਾਂ ਇਹ ਗੱਲ।